ਜਦੋਂ ਤੁਹਾਡੇ ਬੇਟੇ ਨੇ ਬਗਾਵਤ ਕੀਤੀ ਸੀ ਤੇ ਗੋਇੰਦਵਾਲ ਵਿਖੇ ਆਇਆ ਸੀ, ਗੁਰੂ ਅਰਜਨ ਦੇਵ ਨੇ ਉਹਦੇ ਮੱਥੇ ਉੱਤੇ ਤਿਲਕ ਲਗਾਇਆ ਸੀ, ਉਹਦੇ ਹੱਕ ਵਿੱਚ ਦੁਆ ਕੀਤੀ ਸੀ। ਤੇ ਜਹਾਂਗੀਰ ਤਾਂ ਚਿਰਾਂ ਤੋਂ ਸੋਚਦਾ ਸੀ ਮੈਨੂੰ ਮੌਕਾ ਮਿਲੇ, ਮੈਂ ਗੁਰੂ ਨਾਨਕ ਦੀ ਪੰਜਵੀਂ ਜੋਤ ਨੂੰ ਸਦਾ ਵਾਸਤੇ ਖਤਮ ਕਰ ਦਿਆਂ, ਮੈਂ ਗੁਰੂ ਅਰਜਨ ਦੇਵ ਨੂੰ ਜਹਾਨ ਫਾਨੀ ਤੋਂ ਨਾਸ ਕਰ ਦਿਆਂ, ਮੈਨੂੰ ਮੌਕਾ ਮਿਲਣਾ ਚਾਹੀਦਾ ਹੈ। ਖੈਰ, ਉਸਨੇ ਬਿਨਾਂ ਸੋਚੇ ਸਮਝੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਸਾਹਿਬ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ। ਲਾਹੌਰ ਤੋਂ ਇੱਕ ਪੁਲਿਸ ਦੀ ਟੁਕੜੀ ਉੱਠੀ ਹੈ, ਜਿਸ ਅਫੀਸਰ ਦਾ ਨਾਮ ਹੈ ਸ਼ੇਖ ਫਰੀਦ ਬੁਖਾਰੀ, ਆਪਣੇ ਪੁਲਿਸੀਆਂ ਸਾਥੀਆਂ ਨੂੰ ਲੈ ਕੇ ਲਾਹੌਰ ਤੋਂ ਚੱਲਿਆ। ਅੰਮ੍ਰਿਤਸਰ ਦੇ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਗਿਆ। ਮਹਾਰਾਜ ਨੇ ਪੰਜਾਂ ਸਿੱਖਾਂ ਸਮੇਤ ਬਾਈ ਮਈ ਸੰਨ ਸੋਲਾਂ ਸੌ ਛੇ ਈਸਵੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰੀ ਦਿੱਤੀ ਹੈ। ਜਿਹੜੇ ਪੰਜ ਸਿੱਖ ਗੁਰੂ ਅਰਜਨ ਦੇਵ ਸਾਹਿਬ ਨਾਲ ਗਏ ਸਨ, ਉਹ ਸੀ ਭਾਈ ਬਿਧੀਆ ਜੀ, ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਪੁਰਾਣਾ ਤੇ ਭਾਈ ਲੰਗਾਹਾ ਜੀ। ਇਹਨਾਂ ਪੰਜਾਂ ਸਿੱਖਾਂ ਦੇ ਨਾਲ ਗ੍ਰਿਫਤਾਰ ਹੋ ਕੇ ਮਹਾਰਾਜ ਜੀ ਲਾਹੌਰ ਵਿੱਚ ਗਏ ਨੇ। ਹਿੰਦੁਸਤਾਨ ਦੇ ਸ਼ਹਿਨਸ਼ਾਹ ਜਹਾਂਗੀਰ ਦੇ ਸਾਹਮਣੇ ਗੁਰੂ ਅਰਜਨ ਦੇਵ ਸਾਹਿਬ ਦੀ ਜਦੋਂ ਪੇਸ਼ੀ ਹੋਈ, ਹਿੰਦੁਸਤਾਨ ਦਾ ਬਾਦਸ਼ਾਹ ਆਪੇ ਤੋਂ ਬਾਹਰ ਹੋ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨਾਲ ਦੋ ਗੱਲਾਂ ਤੇ ਬਚਨ ਬਲਾਲ ਆਇਓ ਕਰ ਰਿਹਾ ਹੈ ਬਈ।
ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ, ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ।
ਓ ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ, ਜਹਾਂਗੀਰ ਨੇ, ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ, ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ।
ਓ ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ ਬਈ, ਮੈਂ ਸੁਣਿਆ ਹੈ, ਹਾਂ ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ, ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ।
ਓ ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ, ਮੈਂ ਸੁਣਿਆ ਹੈ, ਮੈਂ ਸੁਣਿਆ ਹੈ ਤੁਸਾਂ ਨੇ
ਇੱਕ ਗ੍ਰੰਥ ਬਣਾਇਆ, ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ। ਹਾਂ, ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ, ਜਿਸ ਦੇ ਵਿੱਚ ਇਸਲਾਮ ਲਾਮ ਬਈ, ਜਿਸ ਦੇ ਵਿੱਚ ਇਸਲਾਮ ਨੂੰ।
ਹਾਂ, ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ, ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ।
ਉਹ ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ, ਜਿਸ ਦੇ ਵਿੱਚ ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ, ਜਿਸ ਦੇ ਵਿੱਚ ਇਸਲਾਮ ਨੂੰ ਨੀਵਾਂ ਠਹਿਰਾਇਆ।
ਹੋ ਚੰਦੂ ਮੁੱਲਾ ਕਾਜ਼ੀਆਂ, ਚੰਦੂ ਮੁੱਲਾ ਕਾਜ਼ੀਆਂ ਮੈਨੂੰ ਬਤਲਾਇਆ, ਚੰਦੂ ਮੁੱਲਾ ਕਾਜ਼ੀਆਂ ਮੈਨੂੰ ਬਤਲਾਇਆ।
ਉਹ ਚੰਦੂ ਮੁੱਲਾ ਕਾਜ਼ੀਆ, ਚੰਦੂ ਮੁੱਲਾ ਕਾਜ਼ੀਆ ਮੈਨੂੰ ਬਤਲਾਇਆ, ਚੰਦੂ ਮੁੱਲਾ ਕਾਜ਼ੀਆ ਮੈਨੂੰ ਬਤਲਾਇਆ।
ਹਜ਼ਰਤ ਨਾਨਕ ਦੇਵ ਨੇ ਦੇਵ ਨੇ ਹਜ਼ਰਤ ਨਾਨਕ ਦੇਵ ਨੇ ਆ
ਜੀਂਦਾ ਰਹਿ ਜੀਂਦਾ ਰਹਿ।
ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ, ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ, ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ।
ਹਾਂ।
ਓ ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ, ਹਜ਼ਰਤ ਨਾਨਕ ਦੇਵ ਦੇਵ ਨੇ, ਹਜ਼ਰਤ ਨਾਨਕ ਦੇਵ ਨੇ। ਓ ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ, ਹਜ਼ਰਤ ਨਾਨਕ ਦੇਵ ਨੇ ਜੋ ਪੰਥ ਚਲਾਇਆ।
ਹਾਂ, ਉਸ ਦੇ ਵਿੱਚ ਤਾਂ ਸਭ ਨੂੰ ਅਸੀਂ ਇੱਕ ਦਰਸਾਇਆ, ਉਸ ਦੇ ਵਿੱਚ ਤਾਂ ਸਭ ਨੂੰ ਸੀ ਇੱਕ ਦਰਸਾਇਆ, ਉਸ ਦੇ ਵਿੱਚ ਤਾਂ ਸਭ ਨੂੰ ਸੀ ਇੱਕ ਦਰਸਾਇਆ।
ਓ ਉਸ ਦੇ ਵਿੱਚ ਤਾਂ ਸਭ ਨੂੰ ਸੀ ਇੱਕ ਦਰਸਾਇਆ, ਉਸ ਦੇ ਵਿੱਚ ਤਾਂ, ਉਸ ਦੇ ਵਿੱਚ ਤਾਂ ਸਭ ਨੂੰ ਸੀ ਇੱਕ ਦਰਸਾਇਆ, ਉਸ ਦੇ ਵਿੱਚ ਤਾਂ ਸਭ ਨੂੰ ਸੀ ਇੱਕ ਦਰਸਾਇਆ।
ਓ ਬਾਗੀ ਖੁਸਰੋ ਚੋਰ ਨੂੰ, ਚੋਰ ਨੂੰ, ਹਾਂ, ਬਾਗੀ ਖੁਸਰੋ ਚੋਰ ਨੂੰ ਤੁਸਾਂ ਟਿੱਕਾ ਲਾਇਆ, ਬਾਗੀ ਖੁਸਰੋ ਚੋਰ ਨੂੰ ਤੁਸਾਂ ਟਿੱਕਾ ਲਾਇਆ।
ਓ ਬਾਗੀ ਖੁਸਰੋ ਚੋਰ ਨੂੰ ਤੁਸਾਂ ਟਿੱਕਾ ਲਾਇਆ, ਬਾਗੀ ਖੁਸਰੋ, ਬਾਗੀ ਖੁਸਰੋ ਚੋਰ ਨੂੰ ਤੁਸਾਂ ਟਿੱਕਾ ਲਾਇਆ।
ਬਾਗੀ ਖੁਸਰੋ ਚੋਰ ਨੂੰ ਤੁਸਾਂ ਟਿੱਕਾ ਲਾਇਆ।